ਹੁਣ ਸਾਡੇ ਸਾਡੇ ਨਾਲ ਜੁੜ ਚੁੱਕੇ ਨੇ ਸਾਡੀ ਸੰਸਥਾ ਦੇ ਕੌਮੀ ਪ੍ਰਧਾਨ ਡਾਕਟਰ ਜੇ ਐਸ ਖੇੜਾ ਜੀ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜੋ ਤੁਹਾਡਾ ਪ੍ਰੋਗਰਾਮ ਚੱਲ ਰਿਹਾ ਇਸ ਦੇ ਬਾਰੇ?
ਸਭ ਤੋਂ ਪਹਿਲਾਂ ਮੈਂ ਜਿਹੜੇ ਦਰਸ਼ਕ ਨੇ ਸਾਡੇ, ਉਹਨਾਂ ਨੂੰ ਫਤਿਹ ਬੁਲਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸ਼ ਵਾਸੀਓ, ਅੱਜ ਅਸੀਂ ਮਜਾਤ ਚੌਂਕੀ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਬਿਲਾਸਪੁਰੀ, ਉਹਨਾਂ ਨੂੰ ਮਨੁੱਖੀ ਅਧਿਕਾਰ ਮੰਚ ਵੱਲੋਂ ਐਚ ਆਰ ਐਮ ਅਵਾਰਡ ਦੋ ਹਜ਼ਾਰ ਪੱਚੀ ਲਈ ਸਨਮਾਨਿਤ ਸਨਮਾਨਿਤ ਕਰਨ ਆ ਰਹੇ ਹਾਂ। ਇਹ ਸਨਮਾਨ ਇਹਨਾਂ ਨੂੰ ਜਦੋਂ ਅਸੀਂ ਇਸ ਇਲਾਕੇ ਦੇ ਵਿੱਚ ਕਦੇ ਵਿਚਰਨ ਦਾ ਮੌਕਾ ਮਿਲਦਾ ਹੈ, ਤਾਂ ਇਸ ਇਲਾਕੇ ਵਿੱਚ ਇਹਨਾਂ ਬਾਰੇ ਸੁਣ ਕੇ ਬਹੁਤ ਖੁਸ਼ੀ ਹੁੰਦੀ ਆ ਕਿ ਲੋਕ ਉਘੜਵਾਏ ਬੋਲਦੇ ਨੇ, ਆਪ ਮੁਹਾਰੇ ਬੋਲਦੇ ਨੇ ਕਿ ਜਿਸ ਦਿਨ ਦੇ ਸਰਦਾਰ ਚਰਨਜੀਤ ਸਿੰਘ ਇਸ ਚੌਂਕੀ ਦੇ ਵਿੱਚ ਆਏ ਨੇ, ਉਹਨਾਂ ਨੇ ਨਸ਼ਿਆਂ ਨੂੰ ਬਹੁਤ ਬੁਰੀ ਤਰ੍ਹਾਂ ਠੱਲ੍ਹ ਪਾਈ। ਉਹ ਠੱਲ੍ਹ ਪਾਉਣ ਦੇ ਨਾਲ ਅੱਜ ਜਿਹੜੇ ਮਾਵਾਂ ਦੇ ਪੁੱਤਰ ਸਾਡੇ ਤੋਂ ਅਲੱਗ ਹੁੰਦੇ ਸੀ ਜਾਂ ਉਹ ਲੋਹਿਆਂ ਦੇ ਸ਼ੈੱਡਾਂ ਥੱਲੇ ਜਾਂਦੇ ਸੀ, ਉਹਨਾਂ ਦੇ ਵਿੱਚ ਬਹੁਤ ਵੱਡੀ ਅੱਜ ਸਾਨੂੰ ਲੱਗ ਰਹੀ ਆ ਕਿ ਕਮੀ ਹੋ ਗਈ ਆ। ਕੁਝ ਸਾਡੇ ਭੈਣਾਂ ਦੇ ਵੀਰ, ਜਿਹੜੇ ਵੀਰਾਂ ਜਿਹੜੇ ਵੀਰ ਭੈਣਾਂ ਦੀ ਰੱਖੜੀ ਬਣਾਉਣਾ ਚਾਹੁੰਦੇ ਸੀ, ਉਹਨਾਂ ਦੀ ਰੱਖੜੀ ਸੁੰਨੀ ਹੁੰਦੀ ਸੀ, ਅੱਜ ਇਹਨਾਂ ਦੇ ਆਉਣ ਦੇ ਨਾਲ ਉਹ ਵੀ ਲੱਗ ਰਿਹਾ ਹੈ ਕਿ ਉਹ ਰੱਖੜੀ ਬਰਕਰਾਰ ਰਹਿ ਸਕਦੀ ਆ। ਅਗਰ ਇੱਥੇ ਕੱਲੀ ਪੁਲਿਸ ਦਾ ਆਪਾਂ ਕਹਿੰਦੇ ਆ ਕਿ ਕੋਈ ਬਹੁਤਾ ਵੱਡਾ ਯੋਗਦਾਨ ਨਹੀਂ ਹੋਇਆ ਕਰਦਾ, ਉਹਦੇ ਨਾਲ ਸਾਨੂੰ ਪਬਲਿਕ ਦੇ ਸਹਿਯੋਗ ਦੀ ਲੋੜ ਪੈਂਦੀ ਆ। ਆਪਾਂ ਵੀ ਇਸ ਇਲਾਕੇ ਦੇ ਜਿਹੜੇ ਲੋਕ ਆ, ਉਹ ਸਰਦਾਰ ਚਰਨਜੀਤ ਸਿੰਘ ਬਿਲਾਸਪੁਰੀ, ਇੰਚਾਰਜ ਚੌਂਕੀ ਮਜਾਤ, ਇਹਨਾਂ ਨੂੰ ਆਪਾਂ ਸਹਿਯੋਗ ਦਈਏ। ਜਿੱਥੇ ਕਿਤੇ ਸਾਨੂੰ ਲੱਗਦਾ ਹੈ ਵੀ ਨਸ਼ਾ ਵਿਕ ਰਿਹਾ ਹੈ ਜਾਂ ਕੁਝ ਲੋਕ ਨਸ਼ਾ ਖਾ ਰਹੇ ਨੇ, ਜਿਨ੍ਹਾਂ ਨੂੰ ਅਸੀਂ ਪੁਲਿਸ ਰਾਹੀਂ ਜਾਂ ਮਨੁੱਖੀ ਅਧਿਕਾਰ ਮੰਚ ਰਾਹੀਂ ਅਸੀਂ ਸੈਂਟਰਾਂ ਦੇ ਵਿੱਚ ਦਾਖਲ ਕਰਾਉਣ ਦਾ ਵੀ ਉਪਰਾਲਾ ਕਰਾਂਗੇ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਜੋ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਸਾਡੇ ਨਾਲ ਜਾਂ ਪੁਲਿਸ ਚੌਂਕੀ ਦੇ ਨਾਲ ਸੰਪਰਕ ਕਰਨ। ਅਸੀਂ ਉਹਨਾਂ ਦੀ ਬਣਦੀ ਜਿੰਨੀ ਵੀ ਸਾਡੇ ਕੋਲੋਂ ਸਹਾਇਤਾ ਹੋਵੇਗੀ, ਉਹ ਕਰਾਂਗੇ। ਜੈ ਹਿੰਦ।